ਦੇਖੋ, ਜੋ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬੱਚੇ ਨਾਲ ਘਟਨਾ ਵਾਪਰੀ ਹੈ, ਉਹ ਬਹੁਤ ਮੰਦਭਾਗੀ ਹੈ ਤੇ ਦੋਸ਼ੀ ਹੈ, ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕੋਰਟ ਆਪਦੀ ਕਾਰਵਾਈ ਕਰੇ, ਪੁਲਿਸ ਆਪਦੀ ਕਾਰਵਾਈ ਕਰੇ। ਜੋ ਮਤਲਬ ਹੁਣ ਇਹ ਇਹ ਜਾ ਰਿਹਾ, ਇਹ ਬਹੁਤ ਇਹ ਐ ਨਹੀਂ ਹੈ ਵੀ ਇਹ ਘਟਨਾ ਤੋਂ ਪਹਿਲਾਂ, ਇਹ ਘਟਨਾ ਤੋਂ ਪਹਿਲਾਂ ਵੀ ਬਹੁਤ ਚੱਲਦਾ ਰਿਹਾ ਕਿ ਭਈਏ ਇੱਥੇ ਨਹੀਂ ਹੋਣੇ ਚਾਹੀਦੇ, ਭਈਆਂ ਨੇ ਪੰਜਾਬ 'ਚ ਕਬਜ਼ਾ ਕਰ ਲਿਆ, ਭਈਆਂ ਨੇ ਇਹ ਕਰਤਾ, ਭਈਆਂ ਨੇ ਉਹ ਕਰਤਾ। ਦੇਖੋ, ਕੋਈ ਕਿਸੇ ਦੇ ਕਬਜ਼ਾ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਆ ਕੇ ਕੋਈ ਦੂਜਾ ਮਜ਼ਦੂਰ ਆ ਕੇ ਕਬਜ਼ਾ ਕਰ ਲੈਣ, ਕਿਉਂਕਿ ਸਾਡੀਆਂ ਲੋੜਾਂ ਕੀ ਨੇ ਭਲਾ? ਸਾਡੀਆਂ ਲੋੜਾਂ ਦੇਖੋ, ਸਾਡੇ ਕੋਲ ਭਈਏ ਨਹੀਂ ਹੈਗੇ ਤਾਂ ਅਸੀਂ ਹਾਹਾਕਾਰ ਮੱਚ ਜਾਂਦੀ ਹੈ। ਕਰੋਨਾ ਵੇਲੇ ਸਾਡਾ ਝੋਨਾ ਲਾਉਣ ਵਾਸਤੇ ਸਾਡੇ ਕੋਲ ਲੇਬਰ ਨਹੀਂ ਸੀ। ਸਾਡੇ ਲੋਕਾਂ ਨੇ ਜਾ ਜਾ ਕੇ ਯੂਪੀ ਦੇ ਵਿੱਚੋਂ ਬੱਸਾਂ ਲੈ ਲੈ ਕੇ ਬੰਦਿਆਂ ਨੂੰ ਲੈ ਕੇ ਆਏ ਆ। ਜਦੋਂ ਝੋਨਾ ਲਾਉਣ ਦੀ ਵਾਰੀ ਆਈ ਨਾ, ਝੋਨਾ ਵੇਲੇ ਰੇਲਵੇ ਸਟੇਸ਼ਨ ਦੇ ਉੱਤੇ ਅਸੀਂ ਭਈਆਂ ਨੂੰ ਕਿਵੇਂ ਭਾਲਦੇ ਫਿਰਦੇ ਹੁੰਦੇ ਆ, ਜਾ ਕੇ ਉਹਨਾਂ ਨੂੰ ਲੈ ਕੇ ਆਉਂਦੇ ਆ, ਛੇ ਮਹੀਨਿਆਂ ਦਾ ਰਾਸ਼ਨ ਦਿੰਦੇ ਆ, ਐਡਵਾਂਸ ਪੈਸੇ ਦਿੰਦੇ ਆ, ਉਧਰੋਂ ਆਉਣ ਵਾਸਤੇ ਉਹਨਾਂ ਨੂੰ ਭਾੜਾ ਦਿੰਦੇ ਆ। ਇਹ ਕਿਸਾਨੀ ਖਰੀ ਕਰਦੀ ਹੈ। ਇਸ ਕਰਕੇ ਉਹ ਮਜ਼ਦੂਰੀ ਕਰਨ ਆਉਂਦੇ ਨੇ, ਮਜ਼ਦੂਰੀ ਕਰਕੇ ਇੱਥੇ ਖਾਣ ਆਪਣਾ ਬੱਚੇ ਪਾਲਦੇ ਨੇ। ਤੇ ਇਸ ਗੱਲ 'ਚ ਮਤਲਬ ਕੋਈ ਸਾਨੂੰ ਕੋਈ ਗਿਲਾ ਨਹੀਂ, ਕੋਈ ਇਤਰਾਜ਼ ਨਹੀਂ, ਕਿਉਂਕਿ ਸਾਡੇ ਕੋਲ ਸਾਡੇ ਪੰਜਾਬ ਦੇ ਬੱਚੇ ਤਾਂ ਕੰਮ ਹੀ ਨਹੀਂ ਕਰਦੇ, ਲੇਬਰ ਹੀ ਸਾਡੀ ਤਾਂ ਸਾਡੇ ਪੰਜਾਬ ਵਾਲੇ ਤਾਂ ਬਾਹਰ ਜਾ ਰਹੇ ਨੇ। ਇਸ ਕਰਕੇ ਜਿਹੜੀ ਖੇਤੀ ਧੰਦੇ ਦੇ ਵਿੱਚ ਜਾਂ ਇੰਡਸਟਰੀ ਦੇ ਵਿੱਚ ਸਾਡੇ ਕੋਲੇ ਮਜ਼ਦੂਰਾਂ ਦੀ ਬਹੁਤ ਘਾਟ ਹੈ। ਇਸ ਕਰਕੇ ਉਹਨਾਂ ਨੂੰ ਉਹ ਲੋੜ ਪੈਂਦੀ ਹੈ ਤੇ ਉਹਨਾਂ ਨੂੰ ਹੁਣ ਇਸ ਇਸ ਘਟਨਾ ਨਾਲ ਜੋੜ ਦੇਣਾ ਵੀ ਸਾਰੇ ਭਈਏ ਹੋ ਜਿਹੇ ਨੇ, ਐ ਤਾਂ ਫਿਰ ਕਿਸੇ ਜਗ੍ਹਾ ਤੇ ਵੀ ਸਾਡੀ ਸਿੱਖ ਕਮਿਊਨਿਟੀ ਦਾ ਬੰਦਾ ਵੀ ਗਲਤੀ ਕਰ ਸਕਦਾ, ਫਿਰ ਸਾਰਾ ਸਿੱਖ ਭਾਈਚਾਰਾ ਤਾਂ ਦੋਸ਼ੀ ਹੁੰਦਾ ਨਹੀਂ ਉਹਦੇ 'ਚ। ਜੇ ਕਿਸੇ ਇੱਕ ਨੌਜਵਾਨ ਨੇ ਗਲਤੀ ਕਰਤੀ ਜਾਂ ਦੋ ਨੌਜਵਾਨਾਂ ਨੇ ਗਲਤੀ ਕਰਤੀ, ਇਹਦੇ ਨਾਲ ਸਾਰੀ ਕਮਿਊਨਿਟੀ ਨੂੰ ਤਾਂ ਨਹੀਂ ਜੋੜਿਆ ਜਾਣਾ ਚਾਹੀਦਾ।